Doaba YouTube channel ਇਸ ਵਕਤ ਖੜਾ ਆ ਪਿੰਡ ਬਹਾਦਰਪੁਰ, ਬਲਾਕ ਔੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਪੰਚਾਇਤਾਂ ਬਣੀਆਂ ਨੂੰ ਤਕਰੀਬਨ ਤਿੰਨ ਤੋਂ ਚਾਰ ਪੰਜ ਮਹੀਨੇ ਕਰੀਬ ਹੋ ਚੱਲੇ ਨੇ। ਇਸ ਵਕਤ ਮੈਂ ਜਿਸ ਚੌਂਕ ਦੇ ਵਿੱਚ ਖੜਾ ਆ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ, ਇੱਥੇ ਦੀਆਂ ਜਿਹੜੀਆਂ ਗਲੀਆਂ ਹੈਗੀਆਂ ਆ ਤੇ ਸਾਰੀਆਂ ਜੇ ਦੇਖਿਆ ਜਾਵੇ ਤੇ ਇਸ ਸਾਈਡ ਦੀਆਂ ਜਿੰਨੀਆਂ ਵੀ ਗਲੀਆਂ ਹੈਗੀਆਂ, ਇੰਟਰਲੋਕ ਲੱਗੀ ਹੋਈ ਆ, ਸਾਫ ਸਫਾਈ ਤਕਰੀਬਨ ਪੂਰੀ ਤਰ੍ਹਾਂ ਕੀਤੀ ਹੋਈ ਹੈਗੀ ਆ। ਔਰ ਅਸੀਂ ਹੁਣ ਦੇਖਾਂਗੇ ਪਿੰਡ ਦੇ ਵਿੱਚ ਜਾ ਕੇ ਕਿ ਇਸ ਪਿੰਡ ਦੇ ਵਿੱਚ ਹੋਰ ਜੋ ਨਵੀਂ ਪੰਚਾਇਤ ਬਣੀ ਹੈਗੀ ਆ, ਉਹਨਾਂ ਤੋਂ ਲੋਕਾਂ ਨੂੰ ਕੀ ਆਸਾਂ ਹੈਗੀਆਂ ਤੇ ਇੱਥੇ ਦੇ ਜਿਹੜੇ ਰਹਿਣ ਵਾਲੇ ਹੈਗੇ ਆ ਉਹ ਕੀ ਚਾਹੁੰਦੇ ਹੈਗੇ ਆ ਕਿ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਕੁਝ ਕੋਈ ਖਾਸ ਸਮੱਸਿਆ ਹੈਗੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ। ਸੋ ਅਸੀਂ ਇਹ ਇੱਕ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਅਸੀਂ ਹੁਣ ਸੋਚਿਆ ਕਿ ਪੰਚਾਇਤਾਂ ਬਣੀਆਂ ਨੂੰ ਕਾਫੀ ਸਮਾਂ ਹੋ ਗਿਆ, ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗ ਜਾਂਦਾ ਆ ਕਿ ਪਿਛਲੀ ਜੋ ਪੰਚਾਇਤ ਸੀ ਉਹ ਕਿੰਨਾ ਫੰਡ ਜਿਹੜਾ ਆ ਅਗਲੀ ਪੰਚਾਇਤ ਦੇ ਲਈ ਛੱਡ ਛੱਡ ਕੇ ਮਤਲਬ ਗਏ ਹੈਗੇ ਆ, ਤੇ ਉਹ ਜਿਹੜਾ ਫੰਡ ਹੈਗਾ, ਜੋ ਪੈਸਾ ਪਿਆ ਹੈਗਾ ਆ, ਤੇ ਉਹਨੂੰ ਜਿਹੜੀ ਆਉਣ ਵਾਲੀ ਪੰਚਾਇਤ ਹੈਗੀ ਆ ਉਹ ਕਿੱਥੇ ਵਰਤਦੀ ਹੈਗੀ ਆ। ਸੋ ਅਸੀਂ ਪਿੰਡ ਵਾਲਿਆਂ ਤੋਂ ਪਤਾ ਕਰਾਂਗੇ ਕਿ ਇਸ ਪਿੰਡ ਦੇ ਵਿੱਚ ਕਿਹੜੀਆਂ ਐਸੀਆਂ ਸਮੱਸਿਆ, ਜਿਸ ਤਰ੍ਹਾਂ ਜ਼ਿਆਦਾਤਰ ਅਸੀਂ ਦੇਖਿਆ ਹੈਗਾ ਆ ਕਿ ਛੱਪੜਾਂ ਦੀ ਸਮੱਸਿਆ ਹੁੰਦੀ ਆ, ਹਰ ਪਿੰਡ ਵਿੱਚ ਅਸੀਂ ਗਏ ਆ, ਪਾਣੀ ਦੀ ਨਿਕਾਸੀ ਦਾ ਮਤਲਬ ਹੁੰਦਾ ਆ। ਦੂਸਰੇ ਪਾਸੇ ਇਸ ਤੋਂ ਇਲਾਵਾ ਜਿਹੜੀਆਂ ਗਲੀਆਂ ਹੈਗੀਆਂ ਆ, ਪ- ਪਹਿਲੀਆਂ ਪੰਚਾਇਤਾਂ ਬਣਾ ਜਾਂਦੀਆਂ ਹੈਗੀਆਂ ਤੇ ਫੰਡ ਵੀ ਛੱਡ ਜਾਂਦੀਆਂ, ਤੇ ਅਗਲੀ ਪੰਚਾਇਤ ਦੇ ਉਹਦੇ ਵਿੱਚ ਕੀ ਕੰਮਕਾਰ ਨੇ, ਉਹ ਕੀ ਕਰੇਗੀ ਤੇ ਲੋਕਾਂ ਦੀ ਪਬਲਿਕ ਦੀ ਕੀ ਡਿਮਾਂਡ ਹੈਗੀ ਆ। ਅਸੀਂ ਇਹ ਸਾਰਾ ਜਿਹੜਾ Nawanshahr Doaba YouTube channel ਤੇ ਅਸੀਂ ਜਾਣਨ ਦੀ ਇੱਥੇ ਦੇ ਨਿਵਾਸੀਆਂ ਤੋਂ ਅਸੀਂ ਕੋਸ਼ਿਸ਼ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਇਸ ਤੋਂ ਇਲਾਵਾ ਹਰ ਇੱਕ ਰਿਪੋਰਟ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਵੈਸੇ ਇੰਟਰਲੋਕ ਵਗੈਰਾ ਲੱਗੀ ਹੋਈ ਹੈਗੀ ਆ, ਇੱਥੇ ਕੀ ਪਾਣੀ ਦੀ ਸਮੱਸਿਆ ਹੈ, ਛੱਪੜਾਂ ਦੀ ਸਮੱਸਿਆ ਹੈ ਜਾਂ ਗਲੀਆਂ ਦੀ ਸਮੱਸਿਆ ਹੈ, ਉਹਦੇ ਬਾਰੇ ਵੀ ਇੱਥੇ ਦੇ ਜੋ ਰਹਿਣ ਵਾਲੇ ਨੇ ਉਹਨਾਂ ਤੋਂ ਜਾਣਾ। ਭਾਜੀ ਕੀ ਹਾਲ ਚਾਲ ਹੈ ਜੀ?
ਠੀਕ ਠਾਕ।
ਕੀ ਨਾਂ ਤੁਹਾਡਾ?
ਅਮਰੀਕ ਚੰਦ।
ਅੱਛਾ ਅਮਰੀਕ ਚੰਦ ਜੀ, ਨਵੀਂ ਪੰਚਾਇਤ ਬਣੀ, ਤੁਹਾਨੂੰ ਕੀ ਆਸ ਹੈਗੀ ਆ ਨਵੀਂ ਪੰਚਾਇਤ ਤੋਂ?
ਆਸ ਹੁਣ ਕੰਮ ਕਰੀ ਜਾਂਦੇ ਆ ਜਿਹੜਾ ਰਹਿੰਦਾ, ਹੁਣ ਮੈਡਮ ਆਈ ਹੁਣ।
ਅੱਛਾ।
ਆਹੋ।
ਤੇ ਨਹੀਂ ਤੁਹਾਡੇ ਇੱਥੇ ਜਿੱਦਾਂ ਅਸੀਂ ਹਰ ਪਿੰਡ 'ਚ ਗਏ, ਛੱਪੜਾਂ ਦੇ ਕਿਸ ਤਰ੍ਹਾਂ ਕੱਚੇ ਆ ਜਾਂ ਕੀ?
ਕੱਚਾ ਹੀ ਆ ਇੱਥੇ।
ਕੱਚਾ ਹੈਗਾ।
ਕੱਚਾ ਹੀ ਹੈ ਜੀ, ਹਾਂ।
ਹਾਂਜੀ।
ਪਸ਼ੂ ਵੀ ਨਿਕਲਦੇ ਹੈਗੇ।
ਅੱਛਾ।
ਡੂੰਘਾ ਬਹੁਤ ਆ।
ਮਤਲਬ ਇਹ ਆ ਕਿ ਉਹ ਛੱਪੜ ਜਿਹੜਾ ਆ ਕਿ ਉਹਦੇ ਉੱਪਰ ਕੋਈ ਆਲੇ ਦੁਆਲੇ ਕੋਈ ਜਾਲ ਲਾ ਕੇ ਉਹਨੂੰ ਪੱਕਾ ਬਣਾਇਆ ਜਾਵੇ। ਮਤਲਬ ਤੁਸੀਂ ਇਹ ਆ ਕਿ ਜੇ ਉਹਨੂੰ ਪੱਕਾ ਬਣਾ ਦਿੱਤਾ ਜਾਂਦਾ ਆ, ਜਿੱਦਾਂ ਮਾਹਲਾ ਹੈਗਾ ਆ, ਇਹ ਹੋਰ ਕਈ ਪਿੰਡਾਂ 'ਚ ਅਗਰ ਬਣਾ ਦਿੱਤੇ ਜਾਂਦੇ ਆ।
ਖੇਤਾਂ 'ਚ ਪਾਣੀ ਪੈਂਦਾ, ਜੱਟ ਫੇਰ ਕਹਿੰਦੇ ਆ।
ਨਹੀਂ ਵੀ ਜਿਹਦੇ ਖੇਤ 'ਚ ਪਾਣੀ ਪੈਣਾ ਉਹਨੇ ਤਾਂ ਖਿੱਚਣਾ ਹੀ ਹੈਗਾ ਆ।
ਹਾਂ, ਓਵਰਲੋਕ ਹੋ ਜਾਂਦਾ ਨਾ।
ਠੀਕ ਹੈ ਨਾ।
ਤੇ ਆ ਇੰਟਰਲੋਕ ਟੁੱਟਿਆ ਸਾਰਾ।
ਅੱਛਾ।
ਆਹ ਦੇਖ ਲਓ ਪਰੇ।
ਇੰਟਰਲੋਕ ਵੀ। ਤੇ ਇੱਥੇ ਮੈਂ ਕਹਿੰਦਾ ਕੁਝ ਹੋਰ ਗਲੀਆਂ ਦੀ ਵੀ ਸਮੱਸਿਆ ਹੈਗੀਆਂ ਜਿੱਥੇ ਹਾਲੇ ਇੱਟਾਂ ਦੀਆਂ ਹੀ ਬਣੀਆਂ ਹੋਈਆਂ ਆ।
ਰਹਿੰਦੀਆਂ ਜੀ ਬਣਨੀ।
ਹਜੇ ਰਹਿੰਦੀਆਂ।
ਰਹਿੰਦੀਆਂ ਜੀ।
ਜਾਣੀ ਕਿ ਤੁਸੀਂ ਜਿਹੜੀ ਹੁਣ ਦੀ ਪੰਚਾਇਤ ਆਈ ਉਹ ਤੋਂ ਇਹ ਆਸ ਕਰਦੇ ਆ, ਇੱਕ ਤਾਂ ਛੱਪੜ ਜਿਹੜਾ ਉਹ ਪੱਕਾ ਕਰ ਦਿੱਤਾ ਜਾਵੇ, ਤਾਂ ਜੋ ਜਿਹੜਾ ਹੈਗਾ ਆ ਕਿ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਹੋ ਜਾਵੇ।
ਹਾਂਜੀ ਹਾਂਜੀ
ਤੇ ਦੂਜਾ ਜਿਹੜੀਆਂ ਕੁਛ ਗਲੀਆਂ ਰਹਿੰਦੀਆਂ ਹੈਗੀਆਂ ਆ, ਤੁਸੀਂ ਚਾਹੁੰਦੇ ਆ ਕਿ ਉਹ ਗਲੀਆਂ ਜਿਹੜੀਆਂ ਆ ਉਹ ਬਣ ਜਾਣ ਤੇ ਪਾਣੀ ਦੀ ਢਲਾਣ ਜਿਹੜੀ ਆ ਉਹ ਕਰ ਦਿੱਤੀ ਜਾਵੇ ਤਾਂ ਜੋ ਬਰਸਾਤ ਦੇ ਦਿਨਾਂ 'ਚ ਕੋਈ ਸਮ ਇਹੀ ਤੁਸੀਂ ਕਹਿ- ਕਹਿਣਾ ਕਹਿਣਾ ਚਾਹੁੰਦੇ ਆ।
ਆਹ ਬਣਨੀਆਂ ਚਾਹੀਦੀਆਂ। ਹਾਂਜੀ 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 ਆਹ ਇਹ ਬਸ ਹਾਂ
ਕੀ ਕਹਿਣਾ ਚਾਹੁੰਦੇ ਮਕਾਨਾਂ ਬਾਰੇ? ਕੀ ਮਕਾਨਾਂ ਦਾ ਕੀ ਕਹਿਣਾ ਚਾਹੁੰਦੇ ਆ?
ਮਕਾਨਾਂ ਬਾਰੇ ਤਾਂ ਆਹੋ
ਜਿਨ੍ਹਾਂ ਦੇ ਬਾਲੇ ਛੱਤ ਉਹਨਾਂ ਦੇ ਕਹਿੰਦੇ ਪੈਸੇ ਮਿਲਣੇ ਚਾਹੀਦੇ, ਨਹੀਂ ਮਿਲਣੇ ਪੁਰਾਣੇ
ਆਹੋ
ਦੇਖੋ ਜੀ, ਸਰਕ ਇਹ ਸਰਕਾਰ ਦੀਆਂ ਸਕੀਮਾਂ ਹੁੰਦੀਆਂ,
ਮਕਾਨ ਡਿੱਗਣ ਵਾਲੇ ਆ। ਫਿਰ ਤਾਂ
ਹਾਂ ਹਾਂ
ਜਦੋਂ ਤੁਸੀਂ ਇਸ ਚੈਨਲ ਤੇ ਆਪਣੀ ਗੱਲ ਕਹਿ ਦੇਣੀ ਆ,
ਹਾਂ,
ਹਾਂ ਹਾਂ
ਇਹ ਸਾਰੀ ਜਿੰਨੀ ਵੀ ਗੱਲਬਾਤ ਹੈ ਸਾਰੀ ਚੈਨਲ ਰਾਹੀਂ ਸਰਕਾਰ ਤੱਕ ਜਾਂਦੀ ਆ।
ਆਹ ਦੇਖ, ਆਹ ਦੇਖ ਲੈ, ਸਾਡੇ ਮਕਾਨ ਡਿੱਗਣ ਵਾਲੇ ਹੀ ਆ।
ਹਾਂ, ਸਾਡੇ ਬਾਲੇ ਲੈ ਟੁੱਟੇ ਹੋਏ, ਅਸੀਂ ਕੀ ਕਰੀਏ?
ਆਹੋ, ਡਿੱਗਦੇ ਆ ਤੇਰਾ ਨਾ।
ਪਾਉਣ ਦੁੱਖੋਂ ਬੈਠਾ ਮੰਜੇ ਤੇ, ਹੁਣ ਕੀ ਕਰੀਏ?
ਤੁਸੀਂ ਚਾਹੁੰਦੇ ਆ ਵੀ ਸਰਕਾਰ ਜਿਹੜੀ ਹੈਗੀ ਆ, ਜਿਹਨਾਂ ਦੇ ਬਾਲੇ ਵਗੈਰਾ ਪਏ ਆ, ਤੇ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਆ ਕਿ ਜਿਨ੍ਹਾਂ ਦੇ ਵੀ ਬਾਲੇ ਵਗੈਰਾ ਪਏ ਆ ਉਹਨਾਂ ਨੂੰ ਬਲੋਕ ਦੇ ਵਿੱਚ ਜਾਣਾ ਪੈਂਦਾ।
ਹਾਂ ਹਾਂ
ਹੂੰ।
ਹਾਂ
ਔੜ ਬਲੋਕ ਹੈਗਾ,
ਆਹੋ।
ਹਾਂਜੀ ਹਾਂਜੀ।
ਉੱਥੇ ਜਾ ਕੇ ਤੁਸੀਂ ਉੱਥੇ ਉਹਨਾਂ ਨੂੰ ਮਿਲੋ ਤੇ ਕੋਈ ਹੱਲ ਉੱਥੇ ਹੋ ਸਕਦਾ ਤੁਹਾਡਾ।
ਹੂੰ।
ਬਲੋਕ ਵਾਲੇ ਤਾਂ ਪਰਸੋਂ ਆਏ ਵੀ ਸੀ, ਉਹਨਾਂ ਨੂੰ ਦੱਸਿਆ ਵੀ ਆ।
ਜੇ ਸਾਡੇ ਸਾਡੇ ਨਾ ਸਾਧਨ ਹੋਵੇ ਸਾਨੂੰ ਜਾਣੇ ਦੇ, ਸਾਨੂੰ ਨਾ ਸਾਧਨ ਹੋਵੇ ਜਾਣ ਦਾ, ਫੇਰ ਅਸੀਂ ਕਿੱਦਾਂ ਜਾਈਏ?
ਹਾਂਜੀ,
ਨਹੀਂ, ਸਾਧਨ ਸਕੂਟਰ ਤੇ ਕਿਤੇ
ਚਲੋ ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਗੱਲ ਪਹੁੰਚਾਉਣ ਦੀ, ਬਲੋਕ ਤੱਕ, ਕਿ
ਆਹੋ।
ਹਾਂ ਹਾਂ।
ਉਹ ਤੁਹਾਡੇ ਪਿੰਡਾਂ ਵਿੱਚ ਆ ਕੇ ਤੁਹਾਨੂੰ ਉਹ ਦੱਸਣ ਕਿ ਕੀ ਕੀ ਸਰਕਾਰ ਦੀਆਂ।
ਹਾਂ।
ਜਿੱਦਣ ਉਹ ਆਏ ਆ, ਤਿੰਨਾਂ ਚੌਂ ਜਣਿਆਂ ਦੇ ਉਧਰੋਂ ਲੈ ਗਏ ਫੋਟੋ ਖਿੱਚ ਕੇ ਉਦਾਂ, ਔਰ ਬਿੱਲੇ ਦੀ ਵੀ ਕਹਿੰਦੀ ਸਾਡੇ ਵੀ ਖਿੱਚੇ ਫੋਟੋ।
ਆਹ ਫੋਟੋ, ਹਾਂ।
ਮੈਂ ਕਿਹਾ ਸਾਡੀ ਵੱਲ ਤਾਂ ਕੋਈ ਆਇਆ ਨਹੀਂ
ਆਹੋ।
ਪਰਸੋਂ
ਹੈ।
ਉਹਨਾਂ ਨੂੰ ਅਜੇ ਮਿਲੇ ਨਹੀਂ ਪੈਸੇ,
ਚੌਥ ਆਏ
ਹਾਂ, ਨਹੀਂ, ਹਜੇ ਤਾਂ ਹੁਣੇ ਲੈ ਕੇ ਗਏ ਆ, ਲੈ ਕੇ।
ਨਾ, ਪੈਸੇ ਤਾਂ ਨਹੀਂ ਅਜੇ, ਅਜੇ ਤਾਂ ਹੁਣੇ ਲੈ।
ਹੁਣੇ ਲਿਖ ਕੇ ਗਏ ਹੈਗੇ।
ਪਰਸੋਂ ਚੌਥ ਆਏ ਸੀ ਗੱਡੀ 'ਚ ਆਪਣੇ ਮੈਡਮ ਆਈ ਨੇ ਨਾ
ਠੀਕ ਹੈ ਜੀ,
ਆਹੋ, ਇੱਧਰ ਹੀ
ਮੈਡਮ ਆਈ ਸੀ, ਉਹਨੇ ਦੱਸਿਆ ਉਹਨੂੰ ਸਾਰਾ ਕੁਛ।
ਔਰ ਤੋਂ ਬਲੋਕ ਵਾਲੇ।
ਠੀਕ ਹੈ। ਤੁਸੀਂ ਗਲੀਆਂ ਬਾਰੇ ਕੀ ਕਹਿ ਰਹੇ ਆ?
ਭਾਜੀ, ਜਿਹੜੀਆਂ ਗਲੀਆਂ ਬਣੀਆਂ ਇਹਨਾਂ ਦੀ ਰਿਪੇਅਰ ਕਰਵਾਉਣ, ਪੱਕੀਆਂ ਬਣੀਆਂ, ਸਾਈਡਾਂ ਤੋਂ ਸਾਰੀਆਂ ਟੁੱਟੀਆਂ ਪਈਆਂ।
ਇੰਟਰਲੋਕ ਟੁੱਟੇ ਉਹ ਪਰੇ ਤੇ।
ਇੰਟਰਲੋਕ ਸਾਰੀ ਟੁੱਟੀ ਪਈ ਆ।
ਮਤਲਬ ਜਿਹੜੀਆਂ ਟੁੱਟੀਆਂ ਹੋਈਆਂ ਉਹਨਾਂ ਦੀ ਰਿਪੇਅਰ ਕਰਾਈ ਜਾਵੇ।
ਰਿਪੇਅਰ ਕਰਵਾਈ ਜਾਵੇ।
ਨਵੀਂ ਪੰਚਾਇਤ ਤੋਂ ਤੁਸੀਂ ਇਹ ਆਸ ਰੱਖਦੇ ਹੈਗੇ। ਨਰੇਗਾ ਬਾਰੇ ਕੀ ਕਹਿੰਦੇ ਆ ਤੁਸੀਂ?
ਮੇਰੀ ਨਾ ਫੋਟੋ ਮੈਂ ਤੈਨੂੰ ਦੱਸ ਪਏ ਕੋਲੇ
ਸਾਡਾ ਕੰਮ ਨਹੀਂ ਚੱਲਦਾ ਹੈਗਾ।
ਮੇਰੀ ਫੋਟੋ।
ਨਰੇਗਾ ਦਾ ਹਾਂਜੀ
ਹਾਂ, ਹੁਣ ਅਸੀਂ ਸਾਡੇ ਕਹਿੰਦੇ ਪੈਸੇ ਵੀ ਘੱਟ ਆਉਂਦੇ, ਮੈਂ ਤਾਂ ਘੱਟ ਜਾਂਦੇ ਆ।
ਪੈਸੇ ਘੱਟ ਆਉਂਦੇ ਆ, ਦਿਹਾੜੀ ਘੱਟ ਲੱਗਦੀ ਆ ਤੇ ਕੰਮ ਨਹੀਂ ਚੱਲਦਾ ਪਿਆ।
ਕੰਮ ਨਹੀਂ ਚੱਲਦਾ।
ਸਾਰੇ ਪਿੰਡੀ।
ਇਹ ਜਿਹੜਾ ਕੰਮ ਹੁੰਦਾ ਇਹ ਤਾਂ ਸੌ ਦਿਨ ਦਾ ਹੁੰਦਾ, ਤੁਹਾਡੇ ਸੌ ਦਿਨ ਪੂਰੇ ਨਹੀਂ ਹੋਏ।
ਸਾਰੇ ਚੱਲ
ਸੌ ਦਿਨ ਹੋ ਗਿਆ, ਹੁਣ ਅੱਛਾ ਥੋੜੇ ਜਿਹੇ ਦਿਨ ਰਹਿੰਦੇ ਸੀ, ਹੁਣ ਗਾਹਾਂ ਫੇਰ ਅਗਲੇ ਕਹਿੰਦੇ ਵੀ ਹੁਣ ਗਾਹਾਂ ਦੋ ਚੌ ਮਹੀਨੇ ਤੱਕ ਕਹਿੰਦੇ ਚੱਲਣਾ।
ਹੁਣ ਤਾਂ ਹੋਏ ਆ, ਹੁਣ ਮੋਹਰੇ ਆ।
ਕਿਹੜਾ ਚਲਾ ਕੰਮ ਆਊਗਾ ਤਾਂ ਚੱਲੂਗਾ।
ਹਾਂ, ਸਾਰੇ ਕੰਮ ਚੱਲਦੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸੌ ਦਿਨ ਤਾਂ ਅਸੀਂ ਕੰਮ ਮੰਨ ਲਓ ਕਰ ਲਿਆ,
ਆਹੋ, ਕਰ ਲਿਆ।
ਹਾਂਜੀ।
ਤਾਂ ਬਾਕੀ ਜਿਹੜੇ ਹੈਗੇ ਆ ਦੋ ਸੌ ਪੈਂਹਠ ਦਿਨ ਜਿਹੜੀ ਰੋਟੀ ਆ ਉਹ ਕਿੱਥੋਂ ਖਾਣੀ ਹੈ, ਇਹ ਕਹਿਣਾ ਚਾਹੁੰਦੇ ਆ।
ਆਹੋ, ਹਾਂ, ਗੱਲ ਸਹੀ ਆ ਭਰਾਵਾ।
ਪੈਸੇ ਵੀ ਪੈਸੇ ਵੀ ਘੱਟ ਆ।
ਘੱਟ ਆ ਸਾਡੇ ਤਾਂ।
ਅੱਗੇ ਤਿੰਨ ਸੌ ਬਾਈ ਰੁਪਈਏ ਸੀ, ਤਿੰਨ ਸੌ ਬਾਈ, ਹੁਣ ਕਹਿੰਦੇ ਤੇ ਦੋ ਸੌ ਤੀਹ ਰੁਪਈਏ ਆਏ ਹਨ, ਦੋ ਸੌ ਤੀਹ ਆਏ।
ਹੁਣ ਕਿੰਨੇ ਨੇ? ਦੋ ਸੌ ਤੀਹ ਰੁਪਏ ਦਿਹਾੜੀ ਦੇ ਆ ਰਹੇ ਆ,
ਆਹੋ, ਇੰਨਾ ਘਾਟਾ ਸਾਨੂੰ ਕਿੱਥੋਂ ਇੰਨਾ ਪੂਰਾ ਕਰਾਂਗੇ ਅਸੀਂ?
ਹਾਂ, ਅੱਗੇ ਤਿੰਨ ਸੌ ਬਾਈ ਆਉਂਦੇ ਸੀ। ਨਾ, ਸੌ ਰੁਪਈਆ ਘੱਟ ਕੀਤਾ।
ਸੌ ਰੁਪਏ ਘੱਟ ਕੀਤਾ।
ਮੇਰੀ ਨਾ ਫੋਟੋ ਖਿੱਚੀ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਕਿ ਬਲੋਕ ਦੇ ਵਿੱਚ ਜਾ ਕੇ ਮੈਡਮ ਨੂੰ ਮਿਲੀਏ, ਇਹਨਾਂ ਦੀਆਂ ਜੋ ਸਮੱਸਿਆਵਾਂ ਹੈਗੀਆਂ ਆ ਰਹੀਆਂ ਉਹਨਾਂ ਕੋਲੋਂ ਇਹ ਜਵਾਬਦੇਹੀ ਅਸੀਂ ਲਵਾਂਗੇ, ਔਰ ਜੋ ਨਰੇਗਾ ਦੇ ਇੰਚਾਰਜ ਆ ਉਹਨਾਂ ਨਾਲ ਜਾ ਕੇ ਵੀ ਅਸੀਂ ਗੱਲਬਾਤ ਜਿਹੜੀ ਆ ਕਰਾਂਗੇ। ਵਾਕਿਆ ਜੀ ਇਹ ਪਿੰਡ ਬਹਾਦਰਪੁਰ ਦਾ ਛੱਪੜ ਹੈਗਾ, ਤੁਸੀਂ ਦੇਖ ਸਕਦੇ ਆ ਇਹ ਛੱਪੜ ਹੈ ਜਾਂ ਕਿ ਬੀਆਬਾਨ ਕੋਈ ਜੰਗਲ ਬਣਿਆ ਹੋਇਆ ਆ।
ਔਰ ਤੁਸੀਂ ਦੇਖ ਸਕਦੇ ਆ ਕਿ ਇੱਥੇ ਪੂਰੇ ਪਿੰਡ ਦਾ ਜਿਹੜਾ ਪਾਣੀ ਆ ਇਸ ਛੱਪੜ ਦੇ ਵਿੱਚ ਆਉਂਦਾ ਆ, ਪਰ ਮੰਨ ਲਓ ਕਿ ਵਰਸ਼ਾ ਹੋ ਜਾਂਦੀ ਆ, ਮੀਂਹ ਹੋ ਮੀਂਹ ਪੈਂਦਾ ਹੈਗਾ ਤੇ ਪਾਣੀ ਜਾਏਗਾ ਕਿੱਥੇ? ਕੋਈ ਇਸ ਛੱਪੜ ਦੀ ਸਫਾਈ ਨਹੀਂ ਕੀਤੀ ਗਈ ਹੈਗੀ। ਜੋ ਲੱਗਦਾ ਹੈਗਾ ਤੁਸੀਂ ਦੇਖ ਸਕਦੇ, ਤੁਹਾਨੂੰ ਪਾਣੀ ਤੇ ਕਿਤੇ ਨਜ਼ਰ ਨਹੀਂ ਹੈਗਾ, ਲੇਕਿਨ ਪੂਰਾ ਘਾਹ ਬੂਟ ਕਾਈ ਵਗੈਰਾ ਜਿਹੜੀ ਜੰਮੀ ਹੋਈ ਆ ਉਹ ਤੁਹਾਨੂੰ ਜਿਹੜੀ ਆ ਕਿ ਇੱਥੇ ਨਜ਼ਰ ਆਏਗੀ। ਔਰ ਜੋ ਜਿਸ ਤਰ੍ਹਾਂ ਇੱਥੇ ਦੇ ਲੋਕਾਂ ਨੇ ਕਿਹਾ ਹੈਗਾ ਕਿ ਇਹ ਪਾਣੀ ਜਿਹੜਾ ਹੈਗਾ ਇਹ ਕਿਸਾਨਾਂ ਦੀ ਜਿਹੜੀ ਫਸਲ ਬੀਜੀ ਹੋਈ ਆ ਇਹਨਾਂ ਦੇ ਵਿੱਚ ਚਲੇ ਜਾਂਦਾ ਹੈ ਤੇ ਫਿਰ ਕਈ ਵਾਰ ਜਿਹੜਾ ਵਾਦ ਵਿਵਾਦ ਵੀ ਹੋ ਜਾਂਦਾ ਹੈਗਾ ਆ। ਔਰ ਆਹ ਤੁਸੀਂ ਛੱਪੜ ਦੀ ਹਾਲਤ ਦੇਖ ਸਕਦੇ ਆ, ਚਾਰ ਪੰਜ ਮਹੀਨੇ ਦੇ ਕਰੀਬ ਪੰਚਾਇਤ ਨੂੰ ਬਣੀ ਨੂੰ ਹੋ ਗਿਆ ਹੈਗਾ, ਲੇਕਿਨ ਜਿਹੜੇ ਪਿੰਡ ਦੀਆਂ ਮੇਨ ਸਮੱਸਿਆਵਾਂ ਹੈਗੀਆਂ ਉਹਦੇ ਵੱਲ ਕਿੰਨਾ ਕੁ ਧਿਆਨ ਦਿੱਤਾ ਗਿਆ ਹੈ ਇਹ ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ, ਕੀ ਕੀ ਇੱਥੇ ਨਾਲਾ ਕੀ ਕਰਨਾ ਹੋਣਾ ਚਾਹੀਦਾ?
ਆਹ ਉੱਤੇ ਸਲੈਬ ਜੇ ਪੈ ਜਾਵੇ, ਉੱਤੇ ਜਿੱਦਾਂ ਮਰਜ਼ੀ ਹੋ ਜਾਵੇ ਤੇ ਉੱਤੇ ਢੱਕ ਹੋ ਜਾਵੇ। ਉਹ ਵੀ ਆ ਤਾਂ ਮੋਹਰੇ ਵੀ ਛੱਪੜ ਜਿਹਾ ਹੈਗਾ।
ਅੱਛਾ, ਇਹ ਪਸ਼ੂ ਵਗੈਰਾ ਡਿੱਗ ਪੈਂਦੇ ਹੈ?
ਹਾਂਜੀ, ਉੱਥੇ ਡਿੱਗ ਦੋ ਵਾਰ ਡਿੱਗੇ ਸੀਗੇ।
ਫਿਰ ਤਾਂ ਬਹੁਤ ਸਮੱਸਿਆ ਹੈ ਇਹ ਤਾਂ।
ਹਾਂਜੀ।
ਬੱਚਾ ਵੀ ਕੋਈ ਖੇਡਦਾ ਡਿੱਗ ਸਕਦਾ ਆ।
ਹਾਂਜੀ ਹਾਂਜੀ, ਅੱਗੇ ਦੋ ਤਿੰਨ ਵਾਰੀ ਇੱਥੇ ਡੱਪੇ ਪਸ਼ੂ।
ਠੀਕ ਆ,
ਅਹ ਡੰਡਿਆਂ ਨਾਲ ਮਸੀਂ ਰੱਸੇ ਪਾ ਪਾ ਕੇ ਕੱਢੇ ਆ।
ਦੇਖ ਸਕਦੇ ਆ ਜੋ ਇਹਨਾਂ ਨੇ ਦੱਸਿਆ ਕਿ ਇੱਥੇ ਪਸ਼ੂ ਡਿੱਗੇ ਆ, ਕੋਈ ਵੀ ਡਿੱਗ ਸਕਦਾ ਹੈਗਾ, ਕਿਉਂਕਿ ਇਹ ਜਿਹੜਾ ਛੱਪੜ ਹੈਗਾ ਜਿੱਥੋਂ ਪਾਣੀ ਦੀ ਨਿਕਾਸੀ ਜਾ ਰਹੀ ਆ, ਜਿੱਧਰੋਂ ਮਤਲਬ ਪਾਣੀ ਪਿੰਡ ਦਾ ਇਕੱਠਾ ਹੋ ਕੇ ਜਾ ਰਿਹਾ ਹੈਗਾ ਆ, ਉਹਦੇ ਵੀ ਹਾਲਾਤ ਤੁਸੀਂ ਦੇਖ ਪਾ ਰਹੇ ਹੋ, ਕੋਈ ਸਾਫ਼ ਸਫਾਈ ਨਹੀਂ ਆ। ਅਸੀਂ ਕੋਸ਼ਿਸ਼ ਕਰਾਂਗੇ ਜੇਕਰ ਇੱਥੇ ਦੇ ਮੌਜੂਦਾ ਸਰਪੰਚ ਸਾਨੂੰ ਮਿਲ ਜਾਂਦੇ ਆ, ਉਹਨਾਂ ਕੋਲੋਂ ਵੀ ਅਸੀਂ ਪੁੱਛਾਂਗੇ ਵੀ ਇਹਦੇ ਬਾਰੇ ਤੁਸੀਂ ਕੀ ਕੀਤਾ। ਬਾਹਰਲੀ ਫਿਰਨੀ ਦੇਖ ਸਕਦੇ ਹੈਗੇ ਆ, ਅੰਦਰ ਵੀ ਮੈਂ ਅਸੀਂ ਜਾ ਕੇ ਆਏ ਹੈਗੇ ਆ। ਇੱਥੇ ਜਿਹੜੀਆਂ ਹੈਗੀਆਂ ਕਿ ਇੱਟਾਂ ਦਾ ਜਿਹੜਾ ਆ ਉਹ ਲੱਗਾ ਹੋਇਆ, ਮਤਲਬ ਕਹਿੰਦਾ ਕਿ ਇਹ ਜਿਹੜੀ ਗਲੀ ਬਣੀ ਹੋਈ ਆ ਇੱਟਾਂ ਦੀ ਬਣੀ ਹੋਈ ਹੈਗੀ ਆ। ਇਹ ਹੁਣ ਸਾਡੇ ਸਮਝ ਤੋਂ ਪਰੇ ਹੈਗੀ ਆ ਕਿ ਬਾਕੀ ਸਭ ਇੰਟਰਲੋਕ ਲੱਗੀ ਹੋਈ ਹੈਗੀ ਆ ਤੇ ਕੁਝ ਕੁ ਗਲੀਆਂ ਜਿਹੜੀਆਂ ਆ ਉਹ ਇੱਟਾਂ ਦੀਆਂ ਬਣੀਆਂ ਹੋਈਆਂ ਆ। ਔਰ ਨਵੇਂ ਜਿਹੜੇ ਮੌਜੂਦਾ ਸਰਪੰਚ ਬਣੇ ਨੇ, ਅਗਰ ਉਹ ਸਾਨੂੰ ਅੱਜ ਮਿਲ ਜਾਂਦੇ ਹੈਗੇ ਆ ਤਾਂ ਅਸੀਂ ਉਹਨਾਂ ਕੋਲੋਂ ਜਾਣਾਂਗੇ ਔਰ ਪੁੱਛਾਂਗੇ ਕਿ ਤੁਸੀਂ ਜਿਹੜਾ ਹੈਗਾ ਆ ਕਿ ਇਹ ਇਹਦੇ ਬਾਰੇ ਵਿੱਚ ਕੀ ਕਰ ਰਹੇ ਆ। ਭਾਜੀ, ਇਹ ਜਿੱਥੇ ਤੁਸੀਂ ਖੜੇ ਹੈਗੇ ਆ ਇਸ ਵੇਲੇ, ਇੱਕ ਤਾਂ ਛੱਪੜ ਦੇ ਬੜੇ ਬੁਰੇ ਹਾਲ ਆ, ਨਾਲਾ ਬਣਨਾ ਚਾਹੀਦਾ।
ਹਾਂਜੀ, ਉੱਧਰ ਵੀ ਨਾਲਾ ਬਣਨਾ ਚਾਹੀਦਾ।
ਇੱਕ ਆ ਜਿਹੜੀ ਤੁਹਾਡੀ ਗਲੀਆਂ ਹੈਗੀਆਂ ਇੱਥੇ ਕੀ
ਜਿਹੜਾ ਪਹਿਲਾ ਸਰਪੰਚ ਸੀ ਉਹਨੇ ਆ ਇੰਟਰਲੋਕ ਲਵਾਈਆਂ ਸੀ ਪਹਿਲਾਂ।
ਤੇ ਆ ਹੁਣ ਦੀ ਜਿਹੜੀ ਪੰਚਾਇਤ ਆ ਉਹ ਤੋਂ ਤੁਸੀਂ ਆਸ ਰੱਖਦੇ ਆ ਕਿ ਇੱਥੇ
ਹਾਂ, ਇੰਟਰਲੋਕ ਲੱਗੀ ਹੋਣੀ ਚਾਹੀਦੀ ਇੱਧਰ ਵੀ।
ਇੰਟਰਲੋਕ ਲੱਗੀ ਹੋਵੇ ਔਰ ਸਾਫ਼ ਸਫਾਈ ਦਾ ਪ੍ਰਬੰਧ ਹੋਵੇ ਤੇ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਅਗਰ ਛੱਪੜ ਸਾਫ਼ ਹੋ ਜਾਂਦਾ ਆ ਤਾਂ ਉਹ ਹੋ ਸਕਦਾ ਹੈ।
ਹਾਂਜੀ, ਪਾਣੀ ਦੀ ਨਿਕਾਸੀ ਜ਼ਿਆਦਾ ਜ਼ਰੂਰੀ। ਹਾਂਜੀ। ਹਾਂਜੀ।
ਖਾਲੇ ਦਾ ਕੀ ਆ, ਨਾਲਾ ਕੀ ਟੁੱਟਾ,
ਹਾਂਜੀ, ਆਹ ਖਾਲਾ ਸਾਰਾ ਟੁੱਟਾ, ਪਾਣੀ ਨਹੀਂ ਲੰਘਦਾ ਉਧਰ ਨੂੰ।
ਮਤਲਬ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਛੱਪੜ ਤਾਂ ਭਰਿਆ ਹੀ ਪਿਆ ਹੈਗਾ ਕਾਈ ਦੇ ਨਾਲ ਹੀ।
ਹਾਂਜੀ ਹਾਂਜੀ ਹਾਂਜੀ।
ਇਹ ਅਗਰ ਤੁਹਾਡਾ ਕੰਮ ਹੋ ਜਾਂਦਾ ਫਿਰ ਤੇ ਕੋਈ ਸਮੱਸਿਆ ਨਹੀਂ,
ਹਾਂ, ਫੇਰ ਨਹੀਂ ਹੈਗੀ, ਫਿਰ ਵਧੀਆ ਹੋ ਜਾਊ ਖਾਲਾ, ਵਧੀਆ ਬਣ ਜਾਵੇ, ਫੇਰ ਦੂਆ ਹੋ ਜਾਊਗਾ।
ਖਾਲਾ ਫਿਰ ਪਾਣੀ ਪਾਣੀ ਨਿਕਾਸੀ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ, ਟੁੱਟਾ ਹੀ ਆ ਸਮਝ ਲੈ।
ਟੁੱਟਾ ਹੀ ਆ, ਠੀਕ।
ਰਹੇ ਆ ਛੱਪੜ ਬਾਰੇ ਕੀ ਹੋਣਾ ਚਾਹੀਦਾ?
ਇਹ ਤਾਂ ਕਹਿੰਦੇ ਵੀ ਜਦ ਕੋਈ ਨਹੀਂ ਹੋਰ ਜੁਗਾੜ ਬਣਦਾ, ਜਦ ਇਹਨੂੰ ਦੂਆ ਕਰ ਸਫਾਈ ਇਹਦੀ ਕਰਾ ਦੇਣ।
ਮਤਲਬ ਜੇ ਜਦ ਤੱਕ ਪੱਕੇ ਦਾ ਨਹੀਂ ਹੁੰਦਾ ਤਾਂ ਕੁਛ ਨਹੀਂ, ਤਦ ਤੱਕ ਉਹਦੀ ਸਫਾਈ ਕਰਾ ਦਿੱਤੀ ਜਾਵੇ।
ਆਹੋ, ਜਦ ਤੇ ਹਾਂ ਸਫਾਈ ਕਰਾ ਦੇਣ ਜਦ ਤੇ। ਹਾਂ, ਸਫਾਈ ਕਰ ਦਿੱਤੀ ਜਾਵੇ।
ਠੀਕ ਹੈ। ਅਸੀਂ ਤੁਹਾਨੂੰ ਉੱਧਰਲੀਆਂ ਗਲੀਆਂ ਦਿਖਾ ਲਈਆਂ ਹੈਗੀਆਂ ਆ ਕਿ ਮਤਲਬ ਕਾਫੀ ਉੱਧਰ ਤੇ ਇੰਟਰਲੋਕ ਲੱਗੀ ਹੋਈ ਆ, ਲੇਕਿਨ ਇੱਧਰਲੀ ਤੁਸੀਂ ਗ- ਹਾਲਤ ਦੇਖ ਸਕਦੇ ਆ, ਕਾਫੀ ਖਸਤਾ ਹਾਲਤ ਹੈਗੀ ਆ। ਜਿਹੜੀਆਂ ਗਲੀਆਂ ਹੈਗੀਆਂ ਆ, ਇੱਥੇ ਕੋਈ ਇੰਟਰਲੋਕ ਨਹੀਂ ਲੱਗੀ ਹੋਈ ਹੈਗੀ ਅਤੇ ਇੱਥੇ ਇੱਟਾਂ ਇੱਟਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਉੱਚੀਆਂ ਨੀਵੀਆਂ ਲੱਗੀਆਂ ਹੋਈਆਂ ਆ। ਔਰ ਜੋ ਮੌਜੂਦਾ ਸਰਪੰਚ ਅਗਰ ਸਾਨੂੰ ਹੁਣ ਮਿਲ ਜਾਂਦੇ ਆ, ਉਹਨਾਂ ਕੋਲੋਂ ਅਸੀਂ ਜਾਣਦੇ ਹੈਗੇ ਆ ਇਹਦੇ ਬਾਰੇ ਤੁਸੀਂ ਕੀ ਕਰੋਗੇ। ਅਸੀਂ ਪਹੁੰਚ ਚੁੱਕੇ ਹੈਗੇ ਆ ਜਦੋਂ ਪਿੰਡ ਵਾਲਿਆਂ ਦੀਆਂ ਸਾਰਿਆਂ ਦੀਆਂ ਸਮੱਸਿਆਵਾਂ ਅਸੀਂ ਸੁਣੀਆਂ ਹੈਗੀਆਂ ਅਤੇ ਉਸ ਦੇ ਸੰਬੰਧ ਦੇ ਵਿੱਚ ਇੱਥੇ ਦੀ ਮੈਂਬ ਮੈਂਬਰ ਪੰਚਾਇਤ ਅਗਰ ਕੋਈ ਮਿਲ ਜਾਂਦਾ ਜਾਂ ਸਰਪੰਚ ਮਿਲ ਜਾਂਦੇ ਆ, ਉਹ ਕੀ ਕਹਿੰਦੇ ਆ, ਉਹਨਾਂ ਕੋਲ ਅਸੀਂ ਗੱਲਬਾਤ ਲਵਾਂਗੇ ਕਿ ਪੰਚਾਇਤ ਮੈਂਬਰਾਂ ਦਾ ਜਾਂ ਸਰਪੰਚ ਦਾ ਇਹਨਾਂ ਕੰਮਾਂ ਦੇ ਬਾਰੇ ਵਿੱਚ ਕੀ ਕੀ ਅੱਗੇ ਕਰਨਾ ਹੈਗਾ ਆ, ਅਸੀਂ ਜਾਣਦੇ ਹਾਂ। ਤੇ ਆਏ ਸੀਗੇ ਅਤੇ ਇਹਨਾਂ ਦੇ ਇੱਧਰ ਪੰਚਾਇਤ ਮੈਂਬਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਸੰਜੀਵ ਕੁਮਾਰ।
ਤੁਸੀਂ ਇੱਥੇ ਦੇ ਮੇਨ ਕੀ ਹੈਗੇ ਆ?
ਪੰਚ।
ਮੌਕੇ ਦੇ ਪੰਚ ਆ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਪਿੰਡ ਵਿੱਚ ਅਸੀਂ ਤੁਹਾਡੇ ਸਰਵੇ ਕੀਤਾ ਇੱਕ, ਪਿੰਡ ਵਾਲੇ ਕਹਿੰਦੇ ਆ ਕਿ ਇੱਕ ਜਿਹੜਾ ਛੱਪੜ ਆ ਉਹ ਭਰਿਆ ਪਿਆ ਆ, ਖਚਾ ਖਚ ਭਰਿਆ ਪਿਆ, ਕਾਈ ਜੰਮੀ ਹੋਈ ਆ, ਪਾਣੀ ਦੀ ਨਿਕਾਸੀ ਜਿਹੜੀ ਆ ਉਹ ਨਹੀਂ ਹੈਗੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਨਹੀਂ, ਉਹ ਤਾਂ ਅਸੀਂ ਉਹਦੇ ਸਫਾਈ ਕਰਾ ਰਹੇ ਹਾਂ ਉਹਦੀ, ਥੋੜ੍ਹੇ ਪੈਸਿਆਂ ਕਰਕੇ ਸੀਗੀ, ਹੁਣ ਠੇਕਾ ਆ ਜਾਣਾ ਆ ਉਹਦੀ ਸਫਾਈ ਕਰਾ ਰਹੇ ਹਾਂ ਅਤੇ ਬਾਕੀ ਹੁਣ ਮੂਹਰੇ ਕਰਾਂਗੇ ਸਰਕਾਰ ਨਾਲ ਗੱਲ, ਆਪਣੇ ਜਿਹੜੇ ਮੇਨ ਹੈਗੇ ਆ ਗਰਾਂਟਾਂ ਆਉਂਦੀਆਂ, ਜਿੱਦਾਂ ਗਰਾਂਟਾਂ ਆਉਂਦੀਆਂ ਰਹਿਣਗੀਆਂ।
ਅੱਛਾ, ਠੀਕ ਆ ਜੀ। ਅੱਛਾ, ਜਿੱਦਾਂ ਗਰੰਟਾਂ ਆਉਂਦੀਆਂ ਰਹਿਣਗੀਆਂ। ਅੱਛਾ, ਦੂਜੇ ਪਾਸੇ ਇਹ ਹੈਗੀ ਆ ਕਿ ਵੈਸੇ ਤਾਂ ਇੰਟਰਲੋਕ ਲੱਗੀ ਹੋਈ ਆ ਪਿੰਡ ਵਿੱਚ, ਕਿ ਦੋ ਚਾਰ ਕੁ ਗਲੀਆਂ ਐਸੀਆਂ ਆ ਜਿੱਥੇ ਇੱਟਾਂ ਲੱਗੀਆਂ ਹੋਈਆਂ, ਜਿੱਦਾਂ ਤੁਹਾਡੇ ਨਾਲ ਵੀ ਹੈਗੀ ਆ, ਅਤੇ ਇਹ ਇੱਟਾਂ ਦੀਆਂ ਜਿਹੜੀਆਂ ਗਲੀਆਂ, ਇਹਦੇ ਬਾਰੇ ਕੀ ਕਰੋਗੇ?
ਹਾਂ। ਨਹੀਂ, ਇੱਟਾਂ ਦੀਆਂ ਗਲੀਆਂ ਜਿਹੜੀਆਂ ਸਾਰੀਆਂ ਹੁਣ ਪੈਸੇ ਆ ਜਾਣੇ, ਜਿੱਦਾਂ ਤਾਂ ਗਰਾਂਟ ਆਈ ਜਾਂਦੀਆਂ ਲਾਈ ਜਾਂਦੇ ਆ। ਕੁਛ ਗਲੀਆਂ ਦਾ ਕੰਮ ਸ਼ੁਰੂ ਕੀਤਾ ਆ, ਉਹ ਗਲੀ ਬਣ ਰਹੀ ਆ ਇੱਕ ਮੇਨ, ਅਤੇ ਬਾਕੀ ਜਿਹੜੀਆਂ ਮੇਨ ਗਲੀਆਂ ਰਹਿੰਦੀਆਂ ਸਾਰੀਆਂ ਕੰਪਲੀਟ ਕਰਤੀਆਂ ਜਾਣਗੀਆਂ ਪਿੰਡ ਦੀਆਂ।
ਮੇਨ ਅਤੇ ਕੁਛ ਨਾ ਜਿੱਦਾਂ ਪੁਰਾਣੀਆਂ ਪਹਿਲੀਆਂ ਵੀ ਗਲੀਆਂ ਬਣੀਆਂ ਹੋਈਆਂ ਆ, ਅਤੇ ਕਈ ਵਾਰ ਕੀ ਹੁੰਦਾ ਆ ਕਿ ਉਹ ਵਜਨ ਵੁਜਨ ਪੈ ਕੇ ਟੁੱਟ ਗਈਆਂ, ਉਹਦੇ ਬਾਰੇ ਵੀ ਕੁਛ ਕਰੋਗੇ?
ਨਹੀਂ, ਉਹ ਤਾਂ ਅਸੀਂ ਜਿੱਥੋਂ ਜਿੱਥੋਂ ਹੋਈਆਂ ਟੁੱਟੀਆਂ, ਜੇ ਮੰਨ ਲਓ ਕੋਈ ਰਿਪੇਅਰ ਕਰਨ ਵਾਲੀ ਉਹ ਰਿਪੇਅਰ ਕਰਾਂਗੇ ਅਸੀਂ, ਉਹ ਵੀ ਕਰਤਾ ਆ।
ਪਰ ਇੱਕ ਗੱਲ ਹੈਗੀ ਆ ਜਿਹੜੀ ਸਾਡੇ ਆ ਸਾਹਮਣੇ ਆਈ ਹੋਈ ਆ ਗੰਦਗੀ ਗੁੰਦਗੀ ਇੱਥੇ ਆ ਜਿਹੜੀ ਪਈ ਹੋਈ, ਇਹਦਾ ਕੀ ਕਾਰਨ ਹੈਗਾ?
ਇਹ ਇੱਕ ਸੀਵਰੇਜ ਆ ਇੱਥੇ ਪਾਇਆ ਹੋਇਆ, ਇਹਦਾ ਬੰਦ ਜਦੋਂ ਬੰਦ ਹੋ ਜਾਂਦਾ ਆ ਦੋ ਕੁ ਮਹੀਨੇ ਬਾਅਦ ਇਹਦੀ ਸਫਾਈ ਕਰਵਾਈ ਆ, ਇਹ ਹੁਣ
ਅੱਛਾ ਅੱਛਾ, ਮਤਲਬ ਸਮਝ ਗਏ, ਉੱਦਾਂ ਗੰਦਗੀ ਨਹੀਂ ਹੈਗੀ, ਸੀਵ ਉਹਦੀ ਸਫਾਈ ਸਫਾਈ ਕਰਾਈ ਆ ਅਤੇ ਕੂੜਾ ਚੁੱਕ ਕੇ ਫਿਰ ਮਤਲਬ ਉਹਦੀ ਤੁਸੀਂ ਸਫਾਈ ਕਰਾਈ ਹੈਗੀ।
ਹਾਂ, ਇਹ ਸਫਾਈ ਕਰਵਾਈ ਆ, ਇਹ ਹੁਣ ਸੁੱਕ ਜੂਗਾ ਕੂੜਾ, ਫਿਰ ਉਹ ਚੱਕਣਗੇ, ਸੁੱਟ ਦੇਣਗੇ ਉਹਦਾ। ਹੂੰ।
ਠੀਕ ਹੈ।